ਹਾਏ ਰੱਬਾ, ਮੈਨੂੰ ਲੁੱਟ ਲਿਆ ਈ। ਹਾਏ, ਮੈਂ ਲੁੱਟੀ ਗਈ ਰੱਬਾ। ਹਾਏ, ਮੈਂ ਲੁੱਟੀ ਗਈ ਜੇ ਦੇਤ ਗਈ। ਹਾਏ, ਮੇਰੇ ਨਹੀਂ ਪੱਲੇ ਕੋਈ ਛੱਡ ਕੇ ਗਿਆ। ਹਾਏ, ਮੈਂ ਲੁੱਟੀ ਗਈ।
ਯਾਦ ਹੈ ਕੁਝ ਤੁਹਾਨੂੰ?
12 ਤਰੀਕ ਨੂੰ ਮੈਂ ਜਲੰਧਰੋਂ ਚੜਾ ਕੇ ਆਏ ਆ, ਅਸੀਂ ਸਾਰਾ ਟੱਬਰ ਗਏ ਆ। ਬੱਸ ਤੇ ਚੜਾ ਕੇ ਆਏ ਆ 12 ਤਰੀਕ ਨੂੰ। 13 ਨੂੰ ਦਿੱਲੀ ਪਹੁੰਚੇ, 14 ਨੂੰ ਕਨੇਡਾ ਪਹੁੰਚ ਗਿਆ ਹੈ।
ਕਨੇਡਾ ਪਹੁੰਚ ਕੇ ਫਿਰ ਗੱਲਬਾਤ ਹੋਈ ਤੁਹਾਡੀ?
ਇਹ ਗੱਲਬਾਤ ਹੋਈ ਉੱਥੇ ਗੁਰਪੁਰਬ ਵੀ ਮੀਡੀਆ ਪਾਈਆਂ ਨੂੰ ਜਲੇਬੀਆਂ ਫੜਾਉਂਦੇ ਨੇ, ਵੀਡੀਓ ਪਾਈਆਂ ਕਿ ਚਲ ਪੁੱਤਰ ਮੇਰਾ ਸੇਵਾ ਜਾਂਦੇ ਤੈਨੂੰ ਮਿਲੀ ਹੈ। ਪਰ ਇਹਨਾਂ ਨੀ ਵਧਾਨੋ ਸਾਨੂੰ ਤੂੰ ਪਿੱਛੇ ਹੀ ਬੰਬ ਮਾਰ ਦੇਣਾ। ਹਾਏ ਹਾਏ ਮੇਰੇ ਰੱਬਾ।
ਤੁਹਾਨੂੰ ਕਿਵੇਂ ਜਾਣਕਾਰੀ ਮਿਲੀ ਹੈ?
ਹਾਏ, ਇਹਦੇ ਪਾਪਾ ਨੂੰ ਫੋਨ ਆਇਆ ਏ।
ਪਰਿਵਾਰ ਚ ਕੌਣ ਕੌਣ ਹੈ?
ਹਾਏ ਹਾਏ, ਮੇਰੀ ਬੇਟੀ, ਮੈਂ, ਨੂੰਹ ਮੇਰੀ, ਹਾਏ ਮੇਰੀਆਂ ਪੋਤਰੀਆਂ ਨੇ। ਹਾਏ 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 ਰੱਬਾ। ਹਾਏ, ਮੇਰਾ ਤੇ ਰਹਿ ਗਿਆ ਧੀਆਂ ਦਾ ਡਾਲਾ। ਹਾਏ, ਮੇਰਾ ਤੇ ਇੱਕੋ ਹੀ ਪੁੱਤਰ ਹੀ, ਮੇਰੀ ਉਹਦੇ ਨਾਲ ਹੀ ਦੁਨੀਆ ਵਸਦੀ।
ਸਟੱਡੀ ਬੇਸ ਤੇ ਗਏ ਸੀਗੇ?
ਹਾਏ ਨਹੀਂ, ਹਾਏ ਕਰੇਲਾ ਨਹੀਂ ਲਵਾਇਆ ਸੀ, ਪਤਾ ਨਹੀਂ ਕਿਹੜਾ ਲਵਾਇਆ ਸੀ। ਹਾਏ ਹਾਏ ਹਾਏ।
ਕਦੋਂ ਤੁਹਾਡੀ ਆਖਰੀ ਗੱਲਬਾਤ ਹੋਈ ਹੈ?
ਆਖਰੀ ਗੱਲਬਾਤ ਮੇਰੀ ਇਹਨੇ ਸਿਮ ਜਿੱਦਣ ਲਈ ਨਵੀਂ ਜਾ ਕੇ, ਉੱਦਣ ਮੇਰੇ ਨਾਲ ਗੱਲਬਾਤ ਕੀਤੀ 16 ਤਰੀਕ ਦੀ ਰਾਤ ਨੂੰ। ਉਦੋਂ ਹੀ ਸਿਮ ਲੈ ਕੇ ਸਾਰਿਆਂ ਟੱਬਰ ਨਾਲ ਗੱਲ ਕੀਤੀ ਏ, ਥੋੜ੍ਹੀ ਥੋੜ੍ਹੀ ਕੀਤੀ। ਕਹਿੰਦਾ ਮੰਮੀ ਇੱਧਰ ਜਿਹੜੀ ਦੂਜੀ ਸਿਮ ਤੇ ਵਾਈਫਾਈ ਲੈਣਾ ਪੈਂਦਾ ਏ, ਮੈਂ ਸਿਮ ਹੀ ਇੱਧਰੋਂ ਲੈ ਲੈਂਦਾ ਵਾਂ। ਲੈ ਲੈ। ਘੜੀ ਮੁੜੀ ਮੈਂ ਗੱਲਾਂ ਕਰਨੀਆਂ ਪੈਂਦੀਆਂ ਨੇ, ਹਾਲ ਚਾਲ ਪੁੱਛਣਾ ਪੈਂਦਾ ਏ। ਹਾਏ, ਵੱਡਾ ਮੇਰਾ ਪੁੱਤਰ ਹੀ, ਉਹ ਤੋਂ ਛੋਟੀ ਮੇਰੀ ਧੀ ਏ। ਹਾਏ, ਮੇਰੀ ਤੇ ਭੋਲੀ ਨੂੰਹ ਨੂੰ ਵੱਟੇ ਲੱਗ ਗਏ ਨੇ।
ਇਕਲੌਤਾ ਪੁੱਤਰ ਸੀ, ਬੜੀਆਂ ਉਮੀਦਾਂ ਹੋਣਗੀਆਂ ਉਹਨਾਂ ਤੇ।
ਹਾਏ, ਬੜੀਆਂ ਕੱਲੀ ਤੇ ਵੀਰਾ ਉਮੀਦਾਂ ਨਾਲ ਹੀ ਦੇ ਨੇ। ਹਾਂ, ਉਮੀਦਾਂ ਨਾਲ ਹੀ ਵੀਰਾ ਘੱਲੀ ਦੇ ਨੇ, ਉਮੀਦਾਂ ਨਾਲ ਹੀ ਘੱਲੀ ਦੇ ਨੇ, ਉਮੀਦਾਂ ਨਾਲ ਹੀ ਘੱਲੀ ਦੇ ਨੇ।
ਇਸੇ ਕਰਕੇ ਵੀ ਹੁਣ ਆਪੋ ਆਪਣੇ ਖਰਚੇ ਚੁੱਕਣਗੇ। ਇਹਨਾਂ ਨਹੀਂ ਪਤਾ ਮੇਰੇ ਸਿਰ ਹੋਰ ਮੈਨੂੰ ਸਿਰ ਮੇਰੇ ਢਾਣ ਨੇ, ਮੇਰੇ ਸਿਰ ਭਾਰੀਆਂ ਪੰਡਾਂ ਪਾ ਗਏ। ਹਾਏ ਹਾਏ ਮੇਰੇ ਰੱਬਾ।
ਹਾਂਜੀ ਸਰ, ਜਿਹੜੀ ਵਿਦੇਸ਼ ਵਿੱਚ ਬੱਚੇ ਦੀ ਮੌਤ ਹੋਈ, ਤੁਹਾਡੇ ਕੀ ਲੱਗਦੇ ਸੀਗੇ?
ਮੇਰਾ ਬੇਟਾ ਜੀ।
ਕਦੋਂ ਗਿਆ ਸੀ ਵਿਦੇਸ਼?
ਇਹਨਾਂ ਦੀ ਇੱਥੋਂ ਨਵੀਂ ਦਿੱਲੀ ਤੋਂ 13 ਤਰੀਕ ਨੂੰ ਫਲਾਈਟ ਸੀ, 13 ਜੁਲਾਈ ਨੂੰ, ਔਰ ਇਹ 14 ਤਰੀਕ ਨੂੰ ਉੱਥੇ ਪਹੁੰਚੇ ਸਵੇਰੇ। 2-3 ਦਿਨ ਦੇ ਬਾਅਦ 17 ਤਰੀਕ ਨੂੰ ਮੈਨੂੰ ਉੱਥੋਂ ਫੋਨ ਆ ਜਾਂਦਾ ਕਿ ਉਹਨਾਂ ਦੀ ਅਚਾਨਕ ਉਹਨਾਂ ਨੂੰ ਅਟੈਕ ਆ ਗਿਆ, ਜਿਹਦੀ ਵਜ੍ਹਾ
ਨਹੀਂ, ਕਿੰਨੇ ਮਹੀਨੇ ਹੋ ਗਏ ਸੀ ਉਹਨਾਂ ਨੂੰ ਵਿਦੇਸ਼ ਵਿੱਚ?
ਨਾਲ ਮਹੀਨੇ ਨਹੀਂ ਜੀ, ਇਸੇ ਜੁਲਾਈ 13 ਨੂੰ ਗਏ ਜੀ।
ਕੁਝ ਕੁਝ ਦਿਨ ਹੀ ਹੋਏ ਆ ਜੀ।
ਕੁਝ ਦਿਨ ਹੀ।
ਅੱਛਾ,
ਕਾਹਦਾ ਹੋਇਆ, ਇੱਕੋ ਹੀ ਦਿਨ ਹੋਇਆ
13 ਤਰੀਕ ਨੂੰ ਫਲਾਈਟ ਸੀਗੀ, 17 ਤਰੀਕ ਨੂੰ ਹਾਦਸਾ ਹੋ ਗਿਆ ਜੀ।
13 ਤਰੀਕ।
ਕਿਵੇਂ ਘਟਨਾ ਵਾਪਰੀ ਹੈ?
ਘਟਨਾ ਦਾ ਇਹ ਕਿ ਹੁਣ ਇੱਥੇ ਬੈਠੇ ਹਾਂ ਵਿਦੇਸ਼ ਦੇ ਵਿੱਚ, ਜਿਸ ਤਰ੍ਹਾਂ ਉਹ ਉਹਨਾਂ ਦੇ ਦੱਸਣ ਮੁਤਾਬਕ ਇਹ ਹੈ ਕਿ ਜਿਹੜੇ ਮੁੰਡੇ ਕੋਲ, ਦੋਸਤ ਕੋਲ ਗਿਆ ਸੀ, ਇੱਕ ਰੂਮ ਦੇ ਵਿੱਚ ਹੀ ਦੋਵੇਂ ਰਹਿੰਦੇ ਸੀਗੇ। ਉਹ ਮੁੰਡਾ ਕੰਮ ਕਿਤੇ ਚਲ ਗਿਆ, ਇਹ ਘਰ ਸੀਗਾ। ਜਦੋਂ ਘਰੋਂ ਸ਼ਾਮ ਨੂੰ ਵਾਪਸ ਆਇਆ ਡਿਊਟੀ ਕਰਕੇ, ਔਰ ਆ ਕੇ ਉਹਨੇ ਇਹਨੂੰ ਆਵਾਜ਼ ਮਾਰੀ ਕਿ ਇਹਦਾ ਨਾਮ ਵਰਿੰਦਰ ਸਿੰਘ ਹੈ, ਕਿ ਵਰਿੰਦਰ ਚਾਹ ਬਣਾਓ। ਇਹਨੇ ਕੋਈ ਆਵਾਜ਼ ਨਹੀਂ ਦਿੱਤੀ। ਦੁਬਾਰਾ ਫੇਰ ਉਹਨੇ ਆਵਾਜ਼ ਮਾਰੀ, ਜਦੋਂ ਕੋਈ ਆਵਾਜ਼ ਨਹੀਂ ਆਈ ਤਾਂ ਉਹਨੇ ਫਿਰ ਐਂਬੂਲੈਂਸ ਬੁਲਾਈ। ਐਂਬੂਲੈਂਸ ਆਈ, ਉਹਨਾਂ ਨੇ ਚੈੱਕਅਪ ਕੀਤਾ, ਡਾਕਟਰ ਨਾਲ ਸੀਗੇ ਉਹਨਾਂ ਦੇ। ਚੈੱਕ ਕਰਨ ਤੋਂ ਬਾਅਦ 'ਚ ਪਾਇਆ ਕਿ ਮਿੱਤਰ ਕੇ ਬੰਦਾ ਖਤਮ ਹੋ ਚੁੱਕਾ ਹੈ।
ਪਰਿਵਾਰ ਨੂੰ ਫਿਰ ਕਿੱਦਾਂ ਪਤਾ ਲੱਗਦਾ?
ਜਿਹੜਾ ਮੁੰਡਾ ਇਹਦਾ ਦੋਸਤ ਸੀਗਾ, ਜਿਹਦੇ ਕੋਲ ਰਹਿ ਰਿਹਾ ਸੀ, ਉਹ ਬੰਦੇ ਨੇ ਮੈਨੂੰ ਉਸੇ ਵੇਲੇ ਜਿਸ ਤਰ੍ਹਾਂ ਹੀ ਇਹ ਘਟਨਾ ਹੁੰਦੀ ਉਹਨੇ ਮੈਨੂੰ ਫੋਨ ਕੀਤਾ ਕਿ ਆਹ ਹਾਦਸਾ ਹੋ ਗਿਆ ਇੱਥੇ।
ਅਤੇ ਤੁਹਾਡਾ ਕੋਈ ਰਿਸ਼ਤੇਦਾਰ ਅੰਗੀ ਸੰਗੀ ਤੁਹਾਡਾ ਬੱਚੇ ਦੇ ਨੇੜੇ ਹੈਗਾ ਕੋਈ?
ਉੱਥੇ ਮੇਰਾ ਕੋਈ ਰਿਸ਼ਤੇਦਾਰ ਲਾਗੇ ਹੈ ਨਹੀਂ ਗਾ। ਇਹ ਮੇਰੇ ਬੇਟੇ ਦਾ ਹੀ ਥੋੜ੍ਹਾ ਦੋਸਤ ਸੀਗਾ ਪਹਿਲਾਂ, ਅਤੇ ਇਹਦੀ ਜਾਣ ਪਛਾਣ ਸੀਗੀ, ਜਲੰਧਰ ਜ਼ਿਲ੍ਹੇ ਦਾ ਬੰਦਾ ਉਹ।
ਕਿੰਨੇ ਬੱਚੇ ਤੁਹਾਡੇ?
ਮੇਰੇ ਦੋ ਹੀ ਬੱਚੇ, ਇੱਕ ਬੇਟੀ ਇੱਕ ਬੇਟਾ ਮੇਰਾ, ਵੱਡਾ ਬੇਟਾ ਹੈ।
ਕਿੰਨੀ ਕੁ ਉਮਰ ਸੀ
ਲਗਭਗ 33 ਇਅਰਸ।
ਅਤੇ ਆਖਰੀ ਕਦੋਂ ਗੱਲਬਾਤ ਹੋਈ ਤੁਹਾਡੇ ਨਾਲ?
ਉਸੇ ਦਿਨ ਰਾਤ ਨੂੰ, ਜਿੱਦਾਂ ਜਿਸ ਦਿਨ 17 ਤਰੀਕ ਨੂੰ ਮੈਨੂੰ ਸਵੇਰੇ ਫੋਨ ਆਇਆ, 16 ਤਰੀਕ ਨੂੰ ਰਾਤ ਨੂੰ ਘੰਟਾ ਅੱਧਾ ਘੰਟਾ ਸਾਡੇ ਨਾਲ ਗੱਲਾਂ ਕਰਦਾ ਰਿਹਾ। ਸਾਰੀ ਇਨਫੋਰਮੇਸ਼ਨ ਜੋ ਵੀ ਹੈ ਉੱਥੇ ਗੁਰੂ ਦਾ ਗੁਰਦੁਆਰਾ ਸਾਹਿਬ ਉੱਥੇ ਸੇਵਾ ਕਰਦੇ, ਉਹ ਸਾਰਾ ਉਹਨੇ ਜੋ ਵੀ ਹੈਗਾ ਸਾਡੇ ਨਾਲ ਸ਼ੇਅਰ ਕਰਦਾ ਰਿਹਾ ਕਿ ਬਹੁਤ ਵਧੀਆ ਮਾਹੌਲ ਹੈ ਇੱਥੇ, ਤੁਸੀਂ ਫਿਕਰ ਨਾ ਕਰੋ। ਜਦੋਂ ਰਾਤ ਪੈ ਗਈ, ਦਿਨ ਚੜ੍ਹਿਆ ਅਤੇ ਆਹ ਖਬਰ ਮਿਲ ਗਈ ਸਾਨੂੰ।
ਭਵਿੱਖ ਨੂੰ ਲੈ ਕੇ ਕੀ ਸੋਚਦੇ ਸੀਗੇ ਆਪਣੇ ਆਪ?
ਹਾਂਜੀ।
ਭਵਿੱਖ ਨੂੰ ਲੈ ਕੇ ਕੀ ਹੈਗੀਆਂ ਉਹਦੀਆਂ ਯੋਜਨਾਵਾਂ ਹੈਗੀਆਂ?
ਭਵਿੱਖ ਨੂੰ ਅਸੀਂ ਹੁਣ ਇਹੀ ਚਾਹੁੰਦੇ ਹਾਂ ਕਿ ਮਦਦ ਕਰੇ, ਕਿਉਂਕਿ ਇੱਕ ਤਾਂ ਜਾਣ ਵੇਲੇ ਬੱਚੇ ਨੂੰ ਜਦੋਂ ਆਪਾਂ ਭੇਜਦੇ ਹਾਂ ਉਦੋਂ ਬਹੁਤ ਜ਼ਿਆਦਾ ਖਰਚਾ ਆ ਰਿਹਾ, ਔਰ ਜਦੋਂ ਕੋਈ ਇਹਨਾਂ ਦਾ ਹਾਦਸਾ ਹੋ ਜਾਂਦਾ ਕਿ ਗੌਰਮੈਂਟਾਂ ਨੂੰ ਕੋਈ ਚਾਹੀਦਾ ਕਿ ਕੁਛ ਨਾ ਕੁਛ ਹੈਲਪ ਕਰਨ ਕਿਸੇ ਚੀਜ਼ ਦੇ ਬਦਲੇ। ਜਿੰਨੇ ਪੈਸੇ ਜਾਣ ਲੱਗਿਆ ਲੱਗਣ ਡੇ, ਉਨੇ ਪੈਸੇ ਡੈੱਡ ਬੋਡੀ ਨੂੰ ਲਗਾਉਣ।
ਹੁਣ ਤੁਸੀਂ ਆਪਣੇ ਬੱਚੇ ਦਾ ਜਿਹੜਾ ਮ੍ਰਿਤਕ ਸਰੀਰ ਆ ਇੱਥੇ ਭਾਰਤ ਲਿਆ ਰਹੇ ਹੋ?
ਸਾਡੀ ਇਹੋ ਚੋਇਸ ਹੈ ਜੀ, ਸਾਡਾ ਇੱਥੇ ਸਰੀਰ ਉਹਦਾ ਭਾਰਤ ਆਵੇ ਅਤੇ ਇੱਥੇ ਹੀ ਹੁਣ ਆਪਣੇ ਹੱਥਾਂ ਨਾਲ ਸਸਕਾਰ ਕਰੀਏ।
ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਇਹੋ ਮੰਗ ਕਰਦੇ ਹਾਂ ਕਿ ਹੈਲਪ ਕਰਨ ਇਸ ਚੀਜ਼ ਦੇ ਵਿੱਚ, ਜੋ ਵੀ ਕਾਨੂੰਨੀ ਸਹਾਇਤਾ ਨੇ ਉਹ ਸਾਡੇ ਨਾਲ।
ਸਰਕਾਰ ਮਦਦ ਕਰੇ, ਮੇਰੇ ਪੁੱਤਰ ਘਰ ਲਿਆ ਦੇ।